ਸਨ ਕਿ ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ। ਉਹਦੇ ਚੇਲੇ ਨੇ, ਉਹਦੇ ਮੁਰੀਦ ਨੇ ਜਾ ਕੇ ਦਸਤਗੀਰ ਨੂੰ ਦੱਸਿਆ ਸੀ ਤੇ ਉਹਨੇ ਰੋੜੇ ਮਾਰਨੇ ਵਾਸਤੇ ਬਾਹਾਂ ਚੁੱਕੀਆਂ ਤੇ ਬਾਹਾਂ ਨਹੀਂ ਚੁੱਕੀਆਂ ਗਈਆਂ। ਜਦੋਂ ਨਿਮਰਤਾ ਦੇ ਵਿੱਚ ਆਇਆ, ਜਦੋਂ ਆਪਣੇ ਹੰਕਾਰ ਨੂੰ ਦਸਤਗੀਰ ਪੀਰ ਨੇ ਛੱਡਿਆ ਨਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਉਹਨੇ ਤਿੰਨ ਸਵਾਲ ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਰੱਖੇ ਸਨ ਕਿ ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰੋ ਤੇ ਮੇਰੇ ਭੁਲੇਖੇ ਜਿਹੜੇ ਆ ਉਹ ਦੂਰ ਕਰਨੇ ਕਰੋ। ਮੇਰੇ ਕੁਝ ਸਵਾਲ ਨੇ, ਮੇਰੇ ਕੋਲ ਅੱਜ ਤੋਂ ਪਹਿਲਾਂ ਤੁਹਾਡੇ ਵਰਗਾ ਗੁਣੀ, ਤੁਹਾਡੇ ਵਰਗੀ ਮੱਤ ਰੱਖਣ ਵਾਲਾ ਕੋਈ ਆਇਆ ਨਹੀਂ ਜਿਹਦੇ ਕੋਲੋਂ ਮੈਂ ਪੁੱਛ ਸਕਦਾ ਸੀ। ਸਤਿਗੁਰੂ ਕਹਿੰਦੇ, ਦਸਤਗੀਰ ਦੱਸ ਕੀ ਪੁੱਛਣਾ ਚਾਹੁੰਦੇ? ਹੁਣ ਚੇਤਾ ਰੱਖਣਾ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇਸ ਪਾਵਨ ਸ਼ਬਦ ਦੀ ਪਹਿਲੀ ਹੀ ਪੰਕਤੀ ਦੇ ਵਿੱਚ ਇਹ ਕਹਿੰਦੇ ਆ, ਜੋਗੀ ਜਤੀ ਤਪੀ ਪਚ ਹਾਰੇ ਅਰ ਬਹੁ ਲੋਗ ਸਿਆਣੇ। ਕਹਿੰਦੇ ਬੜੇ ਬੜੇ ਸਿਆਣੇ ਲੋਕ ਹਾਰ ਗਏ, ਥੱਕ ਗਏ, ਪਰ ਉਸ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਕੋਈ ਪਾ ਸਕਿਆ। ਇਹ ਕੋਈ ਨਹੀਂ ਸਮਝ ਸਕਿਆ ਕਿ ਪਰਮਾਤਮਾ ਅਗਲੇ ਛਿਨ ਵਿੱਚ ਕੀ ਕਰਨਾ ਚਾਹੁੰਦਾ ਹੈ। ਦਸਤਗੀਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪੁੱਛਦਾ ਹੈ, ਕਹਿੰਦਾ ਉਸ ਪਰਮਾਤਮਾ ਤੋਂ ਪਹਿਲਾਂ ਕੀ ਸੀ? ਹੁਣ ਪਹਿਲਾ ਸਵਾਲ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਹਿੰਦਾ ਉਸ ਪਰਮਾਤਮਾ ਤੋਂ ਪਹਿਲਾਂ ਕੀ ਸੀ? ਭਾਵ ਕਿ ਅਸੀਂ ਕਹਿੰਦੇ ਹਾਂ ਕਿ ਉਸ ਪਰਮਾਤਮਾ ਨੇ ਦੁਨੀਆ ਪੈਦਾ ਕੀਤੀ, ਉਸ ਮਾਲਕ ਨੇ ਇਸ ਸੰਸਾਰ ਨੂੰ ਬਣਾਇਆ, ਇਸ ਸੰਸਾਰ ਦੀ ਉਤਪਤੀ ਕੀਤੀ ਤੇ ਇਹਦੇ ਵਿੱਚ ਉਹ ਵਸ ਰਿਹਾ ਹੈ। ਪਰ ਕਹਿੰਦਾ ਮੇਰਾ ਸਵਾਲ ਇਹ ਹੈ ਕਿ ਉਸ ਪਰਮਾਤਮਾ ਤੋਂ ਪਹਿਲਾਂ ਕੌਣ ਸੀ ਇਸ ਸੰਸਾਰ ਦੇ ਉੱਪਰ? ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਉਹਦੇ ਮੁਖ ਵੱਲ ਵੇਖਦੇ ਐ ਤੇ ਸਤਿਗੁਰੂ ਕਹਿੰਦੇ, ਦਸਤਗੀਰ ਕਹਿੰਦੇ ਤੂੰ ਸਾਨੂੰ ਗਿਣਤੀ ਕਰਕੇ ਸੁਣਾਉਣੀ ਕਰ। ਉਹਨੇ ਗਿਣਤੀ ਆਰੰਭ ਕੀਤੀ, 1 2 3 4 5 6 7। ਸਤਿਗੁਰੂ ਕਹਿੰਦੇ ਵਾਪਸ ਚੱਲ ਜਾ, ਗਿਣਤੀ ਵਾਪਸ ਕਰ, ਉਲਟੀ ਗਿਣਤੀ ਕਰ। ਜਦੋਂ 7 6 5 4 3 2 1 ਆਖਿਆ ਨਾ, ਸਤਿਗੁਰੂ ਕਹਿੰਦੇ ਫਿਰ ਦੱਸ ਹੁਣ 1 ਤੋਂ ਪਹਿਲਾਂ ਕੀ ਹੈ? ਸਵਾਲ ਸਮਝਣਾ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਜਵਾਬ ਸਮਝਣਾ। ਸਤਿਗੁਰੂ ਕਹਿੰਦੇ ਹਰ ਕੀ ਗਤ ਨਹਿ ਕੋਊ ਜਾਣੈ, ਜੋਗੀ ਜਤੀ ਤਪੀ ਪਚ ਹਾਰੇ, ਅਰ ਬਹੁ ਲੋਗ ਸਿਆਣੇ। ਕਹਿੰਦੇ ਦਸਤਗੀਰ ਇਸ ਗਿਣਤੀ ਨੂੰ ਉਲਟਾ ਕਰ, ਇੱਕ ਤੇ ਜਾ ਕੇ ਉਹ ਰੁਕ ਜਾਂਦਾ। ਫਿਰ ਪਾਤਸ਼ਾਹ ਕਹਿੰਦੇ ਆ ਸ਼ੁਰੂ ਕਰ, ਇੱਕ ਤੋਂ ਸ਼ੁਰੂ ਕਰਦਾ। ਸਤਿਗੁਰੂ ਕਹਿੰਦੇ ਇੱਕ ਤੋਂ ਪਹਿਲਾਂ ਕੀ ਹੈ?
ਕਹਿੰਦਾ ਜੀ ਇੱਕ ਤੋਂ ਪਹਿਲਾਂ ਤੇ ਕੁਝ ਵੀ ਨਹੀਂ, ਇੱਕ ਤੋਂ ਹੀ ਸ਼ੁਰੂ ਹੁੰਦੀ ਹੈ ਗਿਣਤੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਦਸਤਗੀਰ ਇਹ ਪਰਮਾਤਮਾ ਤੋਂ ਹੀ ਸ਼ੁਰੂ ਹੁੰਦਾ ਹੈ ਸੰਸਾਰ। ਪਹਿਲਾਂ ਪਰਮਾਤਮਾ ਪੈਦਾ ਹੋਇਆ, ਫਿਰ ਉਸਨੇ ਆਪਣਾ ਨਾਮ ਪੈਦਾ ਕੀਤਾ, ਫਿਰ ਉਸ ਤੋਂ ਬਾਅਦ ਉਹਨੇ ਇਸ ਸੰਸਾਰ ਦੀ ਉਤਪਤੀ ਕੀਤੀ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ। ਦਾਤਾ ਕਰਤਾ ਆਪ ਤੂੰ ਤੁਸ ਦੇਵੈ, ਕਰੈ ਪਸਾਓ ਤੂੰ ਜਾਣੋਈ ਸਭ ਸਹਿ ਦੇ ਲੈਸਹਿ, ਜਿੰਦ ਕਮਾਓ ਕਰ ਆਸਣ ਡਿਠੋ ਚਾਓ। ਹੁਣ ਸਵਾਲ ਬੜਾ ਗਹਿਰਾ ਸੀ ਤੇ ਜਵਾਬ ਬੜਾ ਉਸ ਤੋਂ ਵੀ ਗਹਿਰਾ ਸੀ। ਸਤਿਗੁਰੂ ਕਹਿੰਦੇ ਦਸਤਗੀਰ ਇੱਕ ਤੋਂ ਪਹਿਲਾਂ ਕੁਝ ਵੀ ਨਹੀਂ, ਉਹ ਪਰਮਾਤਮਾ ਇੱਕ ਹੈ। ਸਭ ਤੋਂ ਪਹਿਲਾਂ ਉਹ ਇੱਕ ਪੈਦਾ ਹੋਇਆ, ਆਪਣੇ ਆਪ ਨੂੰ ਉਹਨੇ ਪੈਦਾ ਕੀਤਾ, ਆਪੀ ਨੇ ਆਪ ਸਾਜਿਓ। ਫਿਰ ਦੂਜੇ ਨੰਬਰ ਤੇ ਉਹਨੇ ਆਪੀ ਨੇ ਰਚਿਓ ਨਾਉ, ਕਹਿੰਦੇ ਫਿਰ ਆਪਣਾ ਨਾਮ ਉਹਨੇ ਪੈਦਾ ਕੀਤਾ। ਫਿਰ ਤੀਜੇ ਥਾਂ ਤੇ ਸਤਿਗੁਰੂ ਕਹਿੰਦੇ ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ, ਕਹਿੰਦੇ ਫਿਰ ਉਹਨੇ ਆਪਣੇ ਹੁਕਮ ਦੇ ਅੰਦਰ ਇਸ ਸੰਸਾਰ ਨੂੰ ਬਣਾਇਆ ਤੇ ਇਸ ਸੰਸਾਰ ਦੇ ਵਿੱਚ ਬਣਾ ਕੇ ਉਹ ਇਹਦੇ ਅੰਦਰ ਆਸਣ ਲਾ ਕੇ ਆਪ ਬੈਠ ਗਿਆ। ਉਹਦੀ ਸੰਤੁਸ਼ਟੀ ਹੋਈ। ਉਹਨੇ ਦੂਜਾ ਸਵਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਕੀਤਾ, ਕਹਿੰਦਾ ਜੇ ਪਰਮਾਤਮਾ ਹੈ, ਦਸਤਗੀਰ ਪੀਰ ਪੁੱਛਦਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ, ਕਹਿੰਦਾ ਜੇ ਪਰਮਾਤਮਾ ਹੈ ਪ੍ਰਤੱਖ ਕਿਉਂ ਨਹੀਂ ਹੁੰਦਾ, ਦਿਖਾਈ ਕਿਉਂ ਨਹੀਂ ਦਿੰਦਾ? ਕਿਵੇਂ ਮੰਨਿਆ ਜਾਵੇ ਕਿ ਉਹ ਪਰਮਾਤਮਾ ਹੈ, ਉਹ ਪਰਮਾਤਮਾ ਇਸ ਸੰਸਾਰ ਦੇ ਵਿੱਚ ਵਰਤਦਾ ਹੈ? ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਦੁੱਧ ਦਾ ਦ੍ਰਿਸ਼ਟਾਂਤ ਦਿੱਤਾ, ਉਹਨੂੰ ਦੁੱਧ ਮੰਗਵਾਇਆ ਇੱਕ, ਉਹਦੇ ਸਾਹਮਣੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਰੱਖਿਆ ਉਹ ਛੰਨਾ ਦੁੱਧ ਦਾ। ਸਤਿਗੁਰੂ ਕਹਿੰਦੇ ਵੇਖ ਇਸ ਛੰਨੇ ਦੇ ਅੰਦਰ ਤੈਨੂੰ ਕੀ ਵਿਖਾਈ ਦਿੰਦਾ? ਕਹਿੰਦਾ ਜੀ ਦੁੱਧ ਹੈ। ਸਤਿਗੁਰੂ ਕਹਿੰਦੇ ਹੋਰ ਦੱਸ ਕੀ ਵਿਖਾਈ ਦਿੰਦਾ? ਕਹਿੰਦੇ ਜੀ ਹੋਰ ਤਾਂ ਕੁਝ ਵੀ ਨਹੀਂ। ਹੁਣ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਹਦੇ ਭੁਲੇਖੇ ਨੂੰ ਦੂਰ ਕੀਤਾ। ਕਹਿੰਦੇ ਦਸਤਗੀਰ ਇਸ ਦੁੱਧ ਦੇ ਅੰਦਰ ਮੱਖਣ ਵੀ ਹੈ, ਇਸ ਦੁੱਧ ਦੇ ਅੰਦਰ ਪਨੀਰ ਵੀ ਹੈ, ਇਸ ਦੁੱਧ ਦੇ ਅੰਦਰ ਬੇਅੰਤ ਤਰ੍ਹਾਂ ਦੀਆਂ ਮਠਾਈਆਂ ਵੀ ਨੇ, ਇਸ ਦੁੱਧ ਦੇ ਅੰਦਰ ਬੇਅੰਤ ਤਰ੍ਹਾਂ ਦੇ ਪਕਵਾਨ ਵੀ ਨੇ, ਪਰ ਉਹਨਾਂ ਨੂੰ ਕੱਢਣ ਵਾਸਤੇ ਮਰਿਆਦਾ ਦੇ ਵਿੱਚ ਇਹਨੂੰ ਢਾਲਣਾ ਪੈਂਦਾ, ਇੱਕ ਪ੍ਰੋਸੈਸ ਕਰਨਾ ਪੈਂਦਾ, ਇੱਕ ਕਮਾਈ ਕਰਨੀ ਪੈਂਦੀ ਹੈ। ਜੇ ਮੱਖਣ ਬਣਾਉਣਾ ਤੇ ਪਹਿਲਾਂ ਇਸ ਦੁੱਧ ਨੂੰ ਜਮਾਉਣਾ ਪੈਣਾ, ਉਸ ਤੋਂ ਬਾਅਦ ਇਹਨੂੰ ਰਿੜਕਣਾ ਪੈਣਾ, ਉਸ ਤੋਂ ਬਾਅਦ ਇਹਦੇ ਵਿੱਚੋਂ ਸਤਿਗੁਰੂ ਪਾਤਸ਼ਾਹ ਕਹਿੰਦੇ ਮੱਖਣ ਵੀ ਨਿਕਲੇਗਾ, ਲੱਸੀ ਵੀ ਨਿਕਲੇਗੀ, ਪਨੀਰ ਵੀ ਨਿਕਲੇਗਾ, ਸਭ ਕੁਝ ਇਸ ਦੁੱਧ ਦੇ ਵਿੱਚੋਂ ਨਿਕਲ ਸਕਦਾ, ਪਰ ਉਹਦੇ ਵਾਸਤੇ ਕਮਾਈ ਕਰਨੀ ਪੈਂਦੀ ਹੈ।
ਸਤਿਗੁਰੂ ਕਹਿੰਦੇ ਇਸੇ ਤਰ੍ਹਾਂ ਹੀ ਜਿਵੇਂ ਦੁੱਧ ਦੇ ਅੰਦਰ ਮੱਖਣ ਹੈ, ਪਨੀਰ ਹੈ, ਘਿਓ ਹੈ, ਇਸੇ ਤਰ੍ਹਾਂ ਉਹ ਪਰਮਾਤਮਾ ਭਾਵੇਂ ਵਿਖਾਈ ਨਹੀਂ ਦਿੰਦਾ, ਪਰ ਅਦ੍ਰਿਸ਼ਟ ਰੂਪ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਉਹ ਮਾਲਕ ਪਰਮਾਤਮਾ ਇਸ ਸੰਸਾਰ ਦੇ ਅੰਦਰ ਵਰਤਦਾ ਪਿਆ। ਹਰ ਕੀ ਗਤ ਨਹਿ ਕੋਊ ਜਾਣੈ, ਜੋਗੀ ਜਤੀ ਤਪੀ ਪਚ ਹਾਰੇ, ਅਰ ਬਹੁ ਲੋਗ ਸਿਆਣੇ। ਸਤਿਗੁਰੂ ਜੀ ਨੇ ਉਹਦੇ ਦੂਜੇ ਸਵਾਲ ਦਾ ਜਵਾਬ ਦਿੱਤਾ ਤੇ ਤੀਜਾ ਸਵਾਲ ਉਹਨੇ ਕੀਤਾ। ਜਦ ਉਹਦੀ ਸੰਤੁਸ਼ਟੀ ਹੋਈ, ਕਹਿੰਦਾ ਫਿਰ ਇੱਕ ਤੀਜਾ ਸਵਾਲ ਮੇਰਾ ਫਿਰ ਬਾਕੀ ਰਹਿੰਦਾ। ਕਹਿੰਦਾ ਸੱਚੇ ਪਾਤਸ਼ਾਹ ਇਉਂ ਦੱਸੋ ਕਿ ਉਹ ਪਰਮਾਤਮਾ ਕਰਦਾ ਕੀ ਹੈ, ਉਹਦਾ ਕੰਮ ਕੀ ਹੈ? ਸਤਿਗੁਰੂ ਸੱਚੇ ਪਾਤਸ਼ਾਹ ਉਹਦਾ ਚਿਹਰਾ ਵੇਖ ਕੇ ਮੁਸਕਰਾਏ, ਕਿਉਂਕਿ ਉਹ ਉੱਚੇ ਸਿੰਘਾਸਣ ਦੇ ਉੱਪਰ ਬੈਠਾ ਸੀ। ਪੀਰਾਂ ਦੇ ਵਿੱਚੋਂ ਬੜਾ ਵੱਡਾ ਭਾਰੀ ਪੀਰ ਸੀ ਦਸਤਗੀਰ ਪੀਰ। ਸਤਿਗੁਰੂ ਉਹਦੇ ਸਾਹਮਣੇ ਖੜੇ ਹੈ, ਉਹ ਆਪਣੇ ਸਿੰਘਾਸਣ ਤੇ ਆਪਣੀ ਗੱਦੀ ਤੇ ਬੈਠਾ ਹੈ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਪੀਰ ਜੀ ਤੇਰੇ ਤੀਜੇ ਸਵਾਲ ਦਾ ਜਵਾਬ ਅਸੀਂ ਦੇ ਦਿਆਂਗੇ, ਪਰ ਉਹਦੇ ਵਾਸਤੇ ਸਾਨੂੰ ਤੇਰੀ ਜਗ੍ਹਾ ਤੇ ਆਉਣਾ ਪੈਣਾ ਤੇ ਤੈਨੂੰ ਸਾਡੀ ਜਗ੍ਹਾ ਤੇ ਆਉਣਾ ਪੈਣਾ। ਭਾਵ ਜਿੱਥੇ ਤੂੰ ਬੈਠਾ ਅਸੀਂ ਇੱਥੇ ਬੈਠ ਕੇ ਜਵਾਬ ਦੇਵਾਂਗੇ। ਉਹ ਆਇਆ ਉਤਰ ਕੇ ਆਪਣੀ ਜਗ੍ਹਾ ਤੋਂ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਖੜੇ ਸਨ, ਤੇ ਸਤਿਗੁਰੂ ਸੱਚੇ ਪਾਤਸ਼ਾਹ ਉਹਦੀ ਜਗ੍ਹਾ ਤੇ ਉੱਚੀ ਥਾਂ ਤੇ ਜਾ ਕੇ ਬੈਠ ਗਏ। ਕਹਿੰਦਾ ਜੀ ਦੱਸੋ ਪਰਮਾਤਮਾ ਕਰਦਾ ਕੀ ਹੈ? ਹੁਣ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਬਾਣੀ ਦੇ ਵਿੱਚ ਸ਼ਬਦ ਹਨ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਰਾਜਾ ਸ਼ਰਮ ਤੇਰੀ ਮਿੱਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹਸੈ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਵਸੈ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ ਨਾ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ, ਖਲ ਮੂਰਖ ਤੇ ਪੰਡਿਤ ਕਰਬੋ, ਪੰਡਤ ਤੇ ਮੁਗਦਾਰੀ। ਕਹਿੰਦੇ ਉਹ ਪ੍ਰਮਾਤਮਾ ਇੰਨਾ ਕੁ ਵਿਸ਼ਾਲ ਹੈ। ਜਦੋਂ ਦਸਤਗੀਰ ਨੇ ਪੁੱਛਿਆ, ਕਹਿੰਦੇ ਪਰਮਾਤਮਾ ਕਰਦਾ ਕੀ ਹੈ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਬਸ ਇਹੀ ਕਰਦਾ ਜੋ ਐਸ ਸਮੇਂ ਤੇਰੇ ਨਾਲ ਕੀਤਾ। ਕਹਿੰਦੇ ਆ ਵੇਖ, ਕੁਝ ਸਮਾਂ ਪਹਿਲਾਂ ਤੂੰ ਤਖਤ ਤੇ ਬੈਠਾ ਸੀ ਤੇ ਇੱਕ ਰਾਜਿਆਂ ਦੇ ਵਾਂਗ ਉੱਚਾ ਹੋ ਕੇ ਕਹਿੰਦੇ ਉਪਦੇਸ਼ ਕਰਨ ਵਾਲਿਆਂ ਵਾਂਗ ਬੈਠਾ ਸੀ, ਪਰ ਕਹਿੰਦੇ ਇੱਕ ਛਿਨ ਦੇ ਵਿੱਚ ਹੀ ਵੇਖ ਤੂੰ ਇੱਕ ਭਿਖਾਰੀਆਂ ਦੇ ਵਾਂਗ ਖੜਾ ਹੈ ਤੇ ਕਿਸੇ ਚੀਜ਼ ਦੀ ਮੰਗ ਕਰਦਾ ਪਿਆ। ਸਤਿਗੁਰੂ ਪਾਤਸ਼ਾਹ ਕਹਿੰਦੇ ਪਰਮਾਤਮਾ ਭਿਖਾਰੀਆਂ ਤੋਂ ਰਾਜੇ ਤੇ ਰਾਜਿਆਂ ਤੋਂ ਭਿਖਾਰੀ, ਊਣੇ ਭਰੇ ਭਰੇ ਸਖਨਾਵੈ। ਸਤਿਗੁਰੂ ਕਹਿੰਦੇ ਖਾਲੀਆਂ ਨੂੰ ਇੱਕ ਸੈਕਿੰਡ ਦੇ ਵਿੱਚ ਭਰ ਦਿੰਦਾ ਤੇ ਭਰਿਆਂ ਨੂੰ ਇੱਕ ਸੈਕਿੰਡ ਦੇ ਵਿੱਚ ਖਾਲੀ ਕਰ ਦਿੰਦਾ। ਦਸਤਗੀਰ ਕਹਿੰਦੇ ਇਹ ਪਰਮਾਤਮਾ ਦਾ ਕੰਮ ਹੈ ਜੋ ਉਹਨੇ ਤੇਰੇ ਨਾਲ ਕੀਤਾ, ਬਸ ਉਹਨੂੰ ਇੰਨਾ ਕੁ ਸਮਾਂ ਲੱਗਦਾ ਕਰਨ ਲੱਗਿਆਂ।
ਜਦ ਇਹ ਵਿਚਾਰ ਉਹਦੇ ਸਮਝ ਆਈ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਫੜ ਲਏ। ਕਹਿੰਦਾ, ਬਸ ਜੋ ਕੁਝ ਤੁਸੀਂ ਸਮਝਾਉਣਾ ਚਾਹੁੰਦੇ ਹੋ ਉਹ ਗੱਲ ਮੇਰੇ ਸਮਝ ਦੇ ਵਿੱਚ ਆ ਗਈ, ਗੱਲ ਮੇਰੇ ਹਿਰਦੇ ਵਿੱਚ ਲੱਗ ਗਈ, ਹੁਣ ਕਿਰਪਾ ਕਰੋ ਉਪਦੇਸ਼ ਬਖਸ਼ਿਸ਼ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਦਾ ਭਲਾ ਕੀਤਾ। ਤਿੰਨੇ ਸਵਾਲਾਂ ਦੇ ਜਵਾਬ ਦਿੱਤੇ। ਪਹਿਲਾ ਸਵਾਲ ਸੀ ਕਿ ਪ੍ਰਮਾਤਮਾ ਤੋਂ ਪਹਿਲਾਂ ਕੀ ਹੈ? ਸਤਿਗੁਰੂ ਜੀ ਨੇ ਜਵਾਬ ਦਿੱਤਾ ਕਿ ਇਹ ਦੁਨੀਆ ਹੀ ਉਸ ਅਕਾਲ ਪੁਰਖ ਤੋਂ ਆਰੰਭ ਹੋਈ ਹੈ, ਸ਼ੁਰੂ ਹੋਈ ਹੈ, ਉਸ ਤੋਂ ਪਹਿਲਾਂ ਕੁਝ ਵੀ ਨਹੀਂ ਸੀ, ਸਿਰਫ ਅੰਧਕਾਰ ਸੀ। ਅਰਵਦ ਨਰਵਦ ਧੁੰਦੂਕਾਰਾ, ਧਰਨ ਨ ਗਗਨ ਨ ਰਹਿਨ ਅਪਾਰਾ, ਨਾ ਦਿਨ ਰੈਣ ਨ ਚੰਦ ਨ ਸੂਰਜ, ਨਦੀ ਨ ਨੀਰ ਬਹਾਇਂਦਾ। ਦੂਜਾ ਸਵਾਲ ਉਹਨੇ ਕੀਤਾ ਸੀ ਕਿ ਪਰਮਾਤਮਾ ਹੈ ਤੇ ਵਿਖਾਈ ਕਿਉਂ ਨਹੀਂ ਦਿੰਦਾ? ਪਾਤਸ਼ਾਹ ਨੇ ਉਹਨੂੰ ਦੁੱਧ ਦਾ ਦ੍ਰਿਸ਼ਟਾਂਤ ਦਿੱਤਾ। ਤੀਜਾ ਸਵਾਲ, ਪਰਮਾਤਮਾ ਕਰਦਾ ਕੀ ਹੈ? ਉਹਦਾ ਸਿੰਘਾਸਨ ਹਾਸਲ ਕਰਕੇ ਸਤਿਗੁਰੂ ਕਹਿੰਦੇ ਪਰਮਾਤਮਾ ਇਹ ਕਰ ਦਿੰਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਪੀਰ ਜੀ, ਦੁਨੀਆ ਤੇ ਕੋਈ ਵੀ ਵੱਡਾ ਕਿੱਡਾ ਵੀ ਜਪੀ ਤਪੀ ਕਿਉਂ ਨਾ ਹੋਵੇ, ਕਿੰਨੀ ਵੀ ਬੰਦਗੀ ਕਰਨ ਵਾਲਾ ਕਿਉਂ ਨਾ ਹੋਵੇ, ਉਸ ਪਰਮਾਤਮਾ ਦੀ ਵਡਿਆਈ ਜ਼ਰੂਰ ਕਰ ਸਕਦਾ ਹੈ, ਉਹਦੇ ਗੁਣ ਜ਼ਰੂਰ ਗਾ ਸਕਦਾ ਹੈ, ਉਹਦੇ ਅੱਗੇ ਅਰਦਾਸ ਜ਼ਰੂਰ ਕਰ ਸਕਦਾ ਹੈ। ਪਰ ਕੋਈ ਵੀ ਬੰਦਾ ਅੱਜ ਤੱਕ ਜੇ ਕਵੇ ਕਿ ਮੈਂ ਉਸ ਪਰਮਾਤਮਾ ਦਾ ਅੰਤ ਪਾ ਲਿਆ, ਸਤਿਗੁਰੂ ਕਹਿੰਦੇ ਉਹ ਫਿਰ ਸਿਰੇ ਦਾ ਮੂਰਖ ਹੈ, ਕਿਉਂਕਿ ਅੱਜ ਤੱਕ ਉਸ ਦਾ ਅੰਤ ਪਾਉਣ ਵਾਲਾ ਕੋਈ ਦੁਨੀਆ ਤੇ ਪੈਦਾ ਨਹੀਂ ਹੋਇਆ, ਕਿਉਂਕਿ ਉਹ ਕੋਈ ਛੋਟੀ ਹਸਤੀ ਨਹੀਂ, ਬੜੀ ਵੱਡੀ ਤਾਕਤ ਹੈ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਹਰ ਕੀ ਗਤ ਨਹਿ ਕੋਊ ਜਾਣੈ, ਜੋਗੀ ਜਤੀ ਤਪੀ ਪਚ ਹਾਰੇ, ਅਰ ਬਹੁ ਲੋਗ ਸਿਆਣੇ। ਵੱਡੇ ਵੱਡੇ ਸਿਆਣੇ ਲੋਗ, ਵੱਡੇ ਵੱਡੇ ਜਤੀ ਤਪੀ ਤੇ ਜੋਗੀ ਲੋਕ, ਪਾਤਸ਼ਾਹ ਕਹਿੰਦੇ ਇਹ ਅੰਤ ਪਾਉਣ ਦੀ ਬਾਬਤ ਯਤਨ ਕਰ ਕਰਕੇ ਥੱਕ ਗਏ, ਪਰ ਕਿਸੇ ਤੋਂ ਉਸ ਮਾਲਕ ਦਾ ਪਾਰਾਵਾਰ ਨਹੀਂ ਪਾਇਆ ਗਿਆ।